Sky News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਭਾਰਤ ਦੇ ਵਿੱਚ ਕੋਰੋਨਾ ਦਾ ਕਹਿਰ ਇਸ ਵੇਲੇ ਜਾਰੀ ਹੈ, ਉੱਥੇ ਦੂਜੇ ਪਾਸੇ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਕੋਰੋਨਾ ਨੂੰ ਲੈ ਕੇ ਨਵੀਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਤੇ ਜੇਕਰ ਗੱਲ ਕੋਰੋਨਾ ਦੀ ਕੀਤੀ ਜਾਵੇ ਕਿ ਕੋਰੋਨਾ ਕਿਸ ਤਰੀਕੇ ਦੇ ਨਾਲ ਖਤਰਨਾਕ ਸਾਬਿਤ ਹੋ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਕੋਰੋਨਾ ਤੋਂ ਬਚ ਸਕਦੇ ਹੋ, ਤਾਂ ਇਸ ਦੀ ਜਾਣਕਾਰੀ ਜਿਹੜੀ ਹੈ ਡਾਕਟਰ ਦੇ ਵੱਲੋਂ ਦਿੱਤੀ ਗਈ ਹੈ। ਕੀ ਕੁਝ ਡਾਕਟਰ ਦੇ ਵੱਲੋਂ ਸਲਾਹ ਲੋਕਾਂ ਨੂੰ ਦਿੱਤੀ ਗਈ ਹੈ, ਆਓ ਸੁਣਦੇ ਹਾਂ।
ਮੈਂ ਡਾਕਟਰ ਸੁਮੀਤ ਸਿੰਘ, ਜ਼ਿਲ੍ਹਾ ਐਪੀਡੈਮੋਲੋਜਿਸਟ, ਕੋਵਿਡ ਦੇ ਲਈ ਨੋਡਲ ਅਫਸਰ, ਜ਼ਿਲ੍ਹਾ ਪਟਿਆਲਾ ਪਟਿਆਲਾ ਦੇ।
ਜੀ ਸੁਮੀਤ ਜੀ, ਮਾਤਾ ਕੌਸ਼ਲਿਆ ਤੇ ਰਜਿੰਦਰਾ ਹਸਪੀਟਲ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਦੀਆਂ ਤਿਆਰੀਆਂ ਨੇ ਤੇ ਕਿੰਨੀ ਕੁ ਲੋਕਾਂ ਨੂੰ ਇਹਤਿਆਤ ਵਰਤਣ ਦੀ ਸਲਾਹ ਦਵੋਗੇ?
ਜੋ ਅਸੀਂ ਦੇਖ ਰਹੇ ਹਾਂ ਕਿ ਭਾਰਤ ਦੇ ਜਿਹੜੇ ਦੱਖਣੀ ਰਾਜਾਂ ਦੇ ਵਿੱਚ ਇਸ ਟਾਈਮ ਕੋਵਿਡ ਦੇ ਦੁਬਾਰਾ ਨਵੇਂ ਵੇਰੀਐਂਟ ਦੇ ਕਾਰਨ ਕੇਸਿਸ ਆਉਣਾ ਸ਼ੁਰੂ ਹੋਏ ਤੇ ਹੁਣ ਉਹ ਦਿੱਲੀ ਵਿੱਚ ਵੀ ਕਨਫਰਮ ਹੋਇਆ। ਤੇ ਇਸ ਤਰ੍ਹਾਂ ਦੀ ਜੋ ਕਿਆ ਕਿਆਸ ਲਗਾਏ ਜਾ ਰਹੇ ਨੇ ਕਿ ਦਸ ਪੰਦਰਾਂ ਦਿਨ ਤੱਕ ਮਤਲਬ ਇਹ ਹੋਰ ਫੈਲਾਅ ਹੋ ਸਕਦਾ ਕੇਸਿਸ ਦਾ, ਉਹਦੇ ਰਿਗਾਰਡਿੰਗ ਪਬਲਿਕ ਨੂੰ ਸੈਂਸਿਟਾਈਜ਼ ਕੀਤਾ ਜਾ ਰਿਹਾ ਹੈ ਤੇ ਹਸਪਤਾਲਾਂ ਵਿੱਚ ਪ੍ਰਬੰਧ ਕੀਤੇ ਜਾ ਰਹੇ ਨੇ ਟੈਸਟਿੰਗ ਦੇ ਤੇ ਉਹਨਾਂ ਦੇ ਇਲਾਜ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਨੇ।
ਜੀ। ਜੀ ਜੀ
ਤੇ ਪਟਿਆਲਾ ਜ਼ਿਲ੍ਹੇ ਵਿੱਚ ਜਿਹੜੇ ਵੱਡੇ ਹਸਪਤਾਲ ਸਾਡੇ ਸਾਰੇ, ਮਾਤਾ ਕੌਸ਼ੱਲਿਆ, ਰਜਿੰਦਰਾ ਤੇ ਇਹਨਾਂ ਤੋਂ ਇਲਾਵਾ ਸਿਵਲ ਹਸਪਤਾਲ ਰਾਜਪੁਰਾ, ਸਮਾਣਾ, ਨਾਭਾ, ਇਹ ਪੰਜਾਂ ਥਾਵਾਂ ਤੇ ਅਸੀਂ ਦਾਖਲੇ ਦੇ ਤੇ ਟੈਸਟਿੰਗ ਦੇ ਪ੍ਰਬੰਧ ਕਰ ਲਏ ਗਏ ਨੇ।
ਜੀ।
ਇਹਨਾਂ ਤੋਂ ਇਲਾਵਾ ਸੀ ਐਸ ਸੀ ਪੱਧਰ ਤੇ ਵੀ ਜੇ ਕੋਈ ਮਰੀਜ਼ ਆਉਂਦਾ ਹੈ ਤਾਂ ਉੱਥੋਂ ਵੀ ਸੈਂਪਲ ਇਕੱਤਰ ਕਰਕੇ ਉਹਨਾਂ ਦੇ ਫਲੂ ਕੋਰਨਰ ਬਣਾ ਦਿੱਤੇ ਗਏ ਹਨ ਤੇ ਉਹ ਸੈਂਪਲ ਜਿਹੜੀ ਪਟਿਆਲਾ ਦੀ ਲੈਬ ਹੈਗੀ R T P C R test ਦੇ ਲਈ ਰਜਿੰਦਰਾ ਵਿੱਚ ਸਥਾਪਿਤ ਹੈ, ਉੱਥੇ ਸੈਂਪਲ ਭੇਜੇ ਜਾ ਕੇ ਟੈਸਟ ਕਰਵਾਏ ਜਾ ਰਹੇ ਹਨ।
ਸਰ, ਇਹਤਿਆਤ ਕਿੰਨਾ ਕੁ ਰੱਖਣਾ ਚਾਹੀਦਾ?
ਪਬਲਿਕ ਨੂੰ ਦੇਖੋ, ਐਡਵਾਈਜ਼ਰੀ ਜਿਹੜੀ ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ ਉਸ ਵਿੱਚ ਸਪਸ਼ਟ ਕੀਤਾ ਗਿਆ ਕਿ ਭੀੜ ਭਾੜ ਵਾਲੀਆਂ ਥਾਵਾਂ ਤੇ ਬੇਲੋੜਾ ਜਾਣਾ ਅਵੋਇਡ ਕਰੋ। ਜਿੱਥੇ ਜਿੱਥੇ ਤੁਸੀਂ ਅਵੋਇਡ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ, ਉੱਥੇ ਭੀੜ ਭਾੜ ਨਾ ਕੀਤੀ ਜਾਵੇ।
ਜੀ।
ਜਿੱਥੇ ਜਿਹੜਾ ਮਰੀਜ਼ ਦੇ ਵਿੱਚ ਲੱਛਣ ਆ ਰਹੇ ਨੇ, ਖਾਂਸੀ, ਜ਼ੁਕਾਮ, ਬੁਖਾਰ ਆ ਰਿਹਾ, ਉਹ ਮਰੀਜ਼ ਆਪ ਅਵੋਇਡ ਕਰੇ ਕਿ ਮੈਂ ਸਾਂਝੀ ਥਾਵਾਂ ਤੇ ਨਾ ਜਾਵਾਂ ਤੇ ਉਹ ਟੈਸਟ ਕਰਵਾਵੇ ਤਾਂ ਕਿ ਕਨਫਰਮ ਹੋ ਸਕੇ ਤੇ ਹੋਰ ਨਾ ਫੈਲੇ ਇਹ ਚੀਜ਼। ਇਹ ਦੋ
ਤੇ ਸੁਮੀਤ ਜੀ, ਇਹ ਵਾਇਰਸ ਦਾ ਨਾਂ ਕੀ ਹੈ ਤੇ ਕਿੰਨੀ ਕੁ ਏਜ ਤੋਂ ਜ਼ਿਆਦਾ ਜਿਹੜਾ ਕਿ ਇਫੈਕਟ ਕਰ ਰਿਹਾ ਹੈ?
ਦੇਖੋ, ਇਸ ਸਮੇਂ ਇੱਕ ਤਾਂ ਇਨਫਲੂਐਂਜ਼ਾ ਵਾਇਰਸ ਜਿਹੜਾ ਕਿ ਹਰ ਸਾਲ ਸਵਾਈਨ ਫਲੂ ਦੇ ਇਸ ਮੌਸਮ ਹੁੰਦਾ ਹੈ, ਉਹਦੇ ਵੀ ਲੱਛਣ ਸੇਮ ਹੀ ਨੇ, ਉਹਦੀ ਵੀ ਜਾਂਚ ਕਰ ਰਹੇ ਹਾਂ ਅਸੀਂ, ਜਿਹਦੇ ਵਿੱਚ H one N one virus, H three N two ਇਹੋ ਜਿਹੇ ਵਾਇਰਸ ਜਿਹੜੇ ਇਨਫਲੂਐਂਜ਼ਾ ਵਾਇਰਸ ਨੇ, ਉਹਨਾਂ ਜਾਂਚ ਕੀਤੀ ਜਾ ਰਹੀ ਹੈ। ਤੇ ਨਾਲ ਹੀ ਕੋਵਿਡ ਦਾ ਜਿਹੜਾ ਨਵਾਂ variant J N one variant record ਕੀਤਾ ਗਿਆ ਹੈ, ਉਹਦੇ ਸੰਭਾਵਿਤ ਹੈ ਕਿ ਉਹਦੇ ਕੇਸਿਸ ਅਗਰ ਸਾਡੇ ਏਰੀਏ 'ਚ ਆਉਂਦੇ ਨੇ ਤਾਂ ਉਹ ਪਹਿਲਾਂ ਪਛਾਣ ਕਰ ਲਏ ਜਾਣ ਤੇ ਉਹਨਾਂ ਨੂੰ ਫੈਲਾਅ ਤੋਂ ਰੋਕਿਆ ਜਾ ਸਕੇ।
ਤੇ ਪੰਜਾਬ ਵਿੱਚ ਇਸ ਵਾਇਰਸ ਨਾਲ ਕਿਸੇ ਦੀ ਮੌਤ ਵਗੈਰਾ?
ਹਾਲੇ ਤੱਕ ਪੰਜਾਬ ਵਿੱਚ ਇਹ ਇਹ ਕੋਈ ਕੇਸ ਕਨਫਰਮ ਨਹੀਂ ਹੋਇਆ ਤੇ ਪਟਿਆਲੇ ਵਿੱਚ ਇਸ ਟਾਈਮ ਕੋਈ ਐਕਟਿਵ ਕੇਸ ਕੋਵਿਡ ਦਾ ਨਹੀਂ ਹੈਗਾ।
ਸੋ ਜੇਕਰ ਤੁਸੀਂ ਵੀ ਕੋਰੋਨਾ ਤੋਂ ਬਚਣਾ ਚਾਹੁੰਦੇ ਹੋ ਤਾਂ ਡਾਕਟਰ ਦੇ ਵੱਲੋਂ ਜੋ ਸਲਾਹ ਦਿੱਤੀ ਗਈ ਹੈ ਉਸ ਤੇ ਗੌਰ ਕਰੋ ਤੇ ਆਪਣਾ ਤੇ ਆਪਣੇ ਬੱਚੇ ਦਾ ਧਿਆਨ ਰੱਖੋ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।